ਜਲੰਧਰ ਦੇ ਸਾਬਕਾ ਮੰਤਰੀ ਅਤੇ ਬੀਜੇਪੀ ਦੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਅੱਜ ਸਵੇਰੇ ਇੱਕ ਹਾਦਸਾ ਵਾਪਰ ਗਿਆ, ਜਦੋਂ ਇੱਕ ਕਾਰ ਸਿੱਖ ਰਹੀ ਲੜਕੀ ਦੇ ਵੱਲੋਂ ਹੌਕਰ ਨੂੰ ਗੰਭੀਰ ਜ਼ਖਮੀ ਕੀਤਾ ਗਿਆ। ਲੜਕੀ ਜਦੋਂ ਕਾਰ ਬੈਕ ਕਰ ਰਹੀ ਸੀ, ਉਸ ਵਕਤ ਇਹ ਹਾਦਸਾ ਜਿਹੜਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਇਸ ਘਟਨਾ ਦੇ ਵਿੱਚ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੀ ਨਿੱਜੀ ਗੱਡੀ ਤੇ ਉਹਨਾਂ ਦੇ ਘਰ ਦੇ ਵਿੱਚ ਵੀ ਕਾਫੀ ਨੁਕਸਾਨ ਜਿਹੜਾ ਦੇਖਣ ਨੂੰ ਮਿਲਿਆ। ਡਿਵੀਜ਼ਨ ਨੰਬਰ 3 ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਮਲੇ ਦੇ ਵਿੱਚ ਪੀੜਤ ਦਾ ਇਲਾਜ ਕਰਵਾਉਣ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਰਸਤਾ ਮੁਹੱਲਾ ਦੇ ਰਹਿਣ ਵਾਲੇ ਦੀਪਕ ਨੇ ਦੱਸਿਆ ਕਿ ਇਹ ਸਾਰੀ ਘਟਨਾ ਸਵੇਰੇ 7:15 ਵਜੇ ਦੀ ਹੈ। ਉਹ ਆਪਣੀ ਸਾਈਕਲ ਤੇ ਸਵਾਰ ਹੋ ਕੇ ਅਖਬਾਰਾਂ ਵੰਡਣ ਦੇ ਲਈ ਪਹੁੰਚਿਆ ਸੀ। ਉਸਨੇ ਕਿਹਾ ਕਿ ਕੁੜੀ ਗੱਡੀ ਬੈਕ ਕਰ ਰਹੀ ਸੀ ਤਾਂ ਗੱਡੀ ਆ ਕੇ ਉਸ ਦੇ ਵਿੱਚ ਟਕਰਾ ਗਈ ਹੈ। ਇਹ ਘਟਨਾ ਸ਼ਾਸਤਰੀ ਮਾਰਕੀਟ ਦੇ ਕੋਲ ਬਿਲਕੁਲ ਹੋਈ ਹੈ। ਘਟਨਾ ਦੇ ਵਿੱਚ ਉਹ ਇਕੱਲਾ ਹੀ ਜ਼ਖਮੀ ਹੋਇਆ ਸੀ ਤੇ ਲੋਕਾਂ ਦੀ ਮਦਦ ਦੇ ਨਾਲ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ।
क्या नाम है आपका?
ਦੀਪਕ ਕੁਮਾਰ।
दीपक जी, क्या बात हुई, कितने बजे हुई?
ਸਵੇਰੇ 7:15 ਵਜੇ ਹੋਈ ਸੀ ਜੀ। ਮੈਂ ਆਪਣਾ ਜਾ ਰਿਹਾ ਸੀ ਆਪਣੀ ਸਾਈਡ ਤੋਂ ਸਾਈਕਲ ਤੇ, ਤੇ ਕਾਫੀ ਪਿੱਛੋਂ ਬੈਕ ਲੈ ਕੇ ਮਾਰ ਰਿਹਾ ਸੀ।
ਕਿੰਨੇ ਮਾਰੇ?
ਲੜਕੀ ਸੀ ਡਰਾਈਵ ਕਰ ਰਹੀ ਕੋਈ।
ਕਿੰਨੇ ਕੋਈ ਕਿੱਥੇ ਦੀ ਗੱਲ ਹੈ?
ਆ ਸ਼ਾਸਤਰੀ ਚੌਂਕ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕਾਲੇ ਸਾਹਿਬ ਦੀ ਕੋਠੀ ਦੇ ਸਾਹਮਣੇ।
ਤੁਸੀਂ ਕੰਮ ਕੀ ਕਰਦੇ ਹੋ?
ਅਖਬਾਰ ਦਾ ਜੀ, ਅਖਬਾਰ ਵੰਡਣ ਦਾ।
ਸਵੇਰੇ ਅਖਬਾਰ ਲੈ ਕੇ ਜਾ ਰਹੇ ਹੋ?
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ ਉਸ ਟਾਈਮ ਤੇ ਕੋਈ ਆਪਣੇ ਕਹਿੰਦੇ ਕੋਈ ਹੋਰ ਵੀ ਇੰਜਰਡ ਹੋਇਆ ਜਾਂ ਤੁਸੀਂ ਇਕੱਲੇ?
ਨਹੀਂ, ਮੈਂ ਇਕੱਲੇ ਸੀ।
ਗੱਡੀ ਸਪੀਡ ਕਿੰਨੀ ਕੁ ਸੀ?
ਕਾਫੀ ਜ਼ਿਆਦਾ ਤਾਂ ਪਤਾ ਵੀ ਨਹੀਂ ਲੱਗਿਆ ਕਿਸ ਵੇਲੇ ਮਾਰੀ।
ਤੇ ਜਿਹੜਾ ਗੱਡੀ ਚਲਾ ਰਹੇ ਸੀ ਅੰਡਰ ਸੀਗੇ?
I think ਸ਼ਾਇਦ ਉਹਨੇ 20-25 ਸਾਲ ਵਿੱਚ ਕਰਦਾ ਹੈ, ਯੰਗ ਲੜਕੀ ਸੀ।
ਇਹ 6:30 6:45 ਵਜੇ ਹੋਇਆ ਜੀ। ਇਹ ਕਾਲੀਆ ਸਾਹਿਬ ਦੀ ਕੋਠੀ ਨਹੀਂ ਆਪਣੇ ਮੰਤਰੀ ਸਾਹਿਬ ਮਨੋਰੰਜਨ ਕਾਲੀਆ ਜੀ, ਉਹਨਾਂ ਦੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਹੈ।
ਮਨੋਰੰਜਨ ਗੱਲ।
ਇੱਕ ਲੜਕੀ ਗੱਡੀ ਸਿੱਖ ਰਹੀ ਸੀਗੀ, ਉਹਦਾ ਪਿਤਾ ਉਹਨੂੰ ਸਿਖਾ ਰਿਹਾ ਸੀਗਾ ਤੇ ਉਹ ਅਚਾਨਕ ਇੱਕ ਸਾਈਕਲ ਵਾਲਾ ਆਇਆ ਅੱਗੇ ਤੇ ਉਹਨੂੰ ਸਾਈਡ ਮਾਰੀ। ਸਾਈਕਲ ਵਾਲਾ ਸਾਈਡ ਤੇ ਡਿੱਗ ਪਿਆ ਤੇ ਸਾਈਕਲ ਥੱਲੇ ਆ ਗਿਆ। ਉਸ ਲੜਕੇ ਘਬਰਾਉਣ ਨਾਲ ਉਹਨੇ ਐਕਸੀਲੇਟਰ ਦੱਬਤਾ ਗੱਡੀ ਦਾ ਤੇ ਗੱਡੀ ਜਾ ਕੇ ਸਾਹਮਣੇ ਕਾਲੀਆ ਸਾਹਿਬ ਦੀ ਕੋਠੀ ਗੱਡੀ ਖੜੀ ਸੀਗੀ, ਉਹਨਾਂ ਦੀ ਗੱਡੀ 'ਚ ਭੱਜੀ, ਗੇਟ ਭੰਨਤਾ, ਕਾਫੀ ਨੁਕਸਾਨ ਹੋਇਆ ਮਤਲਬ ਉਹਦਾ।
ਤੇ ਇੰਜਰਡ ਕਿੰਨੇ ਲੋਕ ਹੋਏ ਨੇ ਇਹਦੇ ਨਾਲ?
ਇੰਜਰਡ ਇੱਕੋ ਹੀ ਹੋਇਆ ਮੁੰਡਾ ਸਾਈਕਲ ਵਾਲਾ, ਦੀਪਕ ਨਾਂ ਆਇਆ ਉਹਦਾ, ਤੇ ਠੀਕ ਹੈ ਫਿਲਹਾਲ ਉਹ।
ਤੇ ਗੱਡੀ 'ਚ ਜੋ ਬੱਚੇ ਸੀ ਸਵਾਰ ਸੀ, ਜੋ ਸਿਖਾ ਰਹੇ ਸੀ, ਉਹਨਾਂ ਦੀ ਤਬੀਅਤ ਠੀਕ?
ਨਹੀਂ, ਉਹ ਠੀਕ ਨੇ ਜੀ, ਠੀਕ ਨੇ ਉਹ ਬਿਲਕੁਲ ਠੀਕ ਨੇ।
ਕੁੜੀ ਦਾ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੈ?
ਉਹਦੀ ਇਹ ਰਸਤੇ ਮੁਹੱਲੇ ਦੇ ਰਹਿਣ ਵਾਲੇ ਆ ਜੀ।
ਏਜ ਕਿੰਨੀ ਕੁ ਹੈ ਜਿਹੜੇ ਚਲਾ ਰਹੇ ਸੀ?
ਲੜਕੀ ਦੀ ਏਜ 18 ਮਹੀਨੇ, 18 ਸਾਲ 3 ਮਹੀਨੇ ਦੱਸਦੇ ਜੀ।
ਅੰਡਰ ਏਜ ਵੀ ਦੱਸਿਆ ਜਾ ਰਿਹਾ?
ਨਹੀਂ, ਅੰਡਰ ਏਜ ਤਾਂ 18 ਮਹੀਨੇ, ਮਤਲਬ ਉਹਦਾ ਲਰਨਿੰਗ ਲਾਇਸੈਂਸ ਬਣਿਆ ਹੋਇਆ ਆ।
ਤੇ ਬਾਕੀ ਉਹ ਕਹਿੰਦੇ ਦੂਜਾ ਅਪਲਾਈ ਕੀਤਾ ਹੋਇਆ।
ਨਾਮ ਕੀ ਹੈ?
ਲੜਕੀ ਦਾ ਨਾਮ ਮੇਰੇ ਕੋਲ ਡਾਇਰੀ ਪਈ ਹੈ, ਮੈਂ ਉਹ 'ਚ ਲਿਖਿਆ ਆ।
ਠੀਕ ਹੈ ਜੀ।
ਤੇ
ਉਹਦਾ ਜਿਹੜਾ ਇੰਜਰਡ ਹੋਇਆ, ਉਹ ਠੀਕ ਹੈ ਹੁਣ?
ਹੁਣ ਠੀਕ ਆ, ਉਹ ਹਸਪੀਟਲ ਚੋਂ ਆਇਆ ਸੀਗਾ ਹੁਣ। ਉਹਦੇ ਟੈਸਟ ਵਗੈਰਾ ਕਹਿੰਦੇ ਮੈਂ ਕਰਵਾਉਣੇ ਆ। ਤੇ ਫਿਲਹਾਲ ਤੇ ਉਹ ਆਪਣੇ ਟੈਸਟ ਵਗੈਰਾ ਕਰਾਉਂਦਾ ਆ, ਜੋ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਨਗੇ।
ਕਾਰਵਾਈ ਕੀ ਕਰ ਰਹੇ ਹੋ? ਕੀ ਨਾਮ ਹੈ ਜੀ ਤੁਹਾਡਾ?
ਹਾਂ। ਨਹੀਂ। ਰਾਮ ਸ਼ੰਕਰ।
ਕੀ ਗੱਲ ਕੀ ਹੋਈ ਹੈ ਤੇ ਕਿੰਨੇ ਵਜੇ ਦੀ ਗੱਲ?
ਇਹ ਗੱਡੀ ਇੱਥੇ ਮੋੜਨ ਲੱਗੇ ਸੀਗੇ, ਗੱਡੀ ਮੋੜਦੇ ਹੋਏ ਮੋੜਦੇ ਆ ਪੂਰੇ 7 ਵਜੇ ਗੱਡੀ ਸਿਖਾਉਂਦੇ ਸੀਗੇ ਆਪਣੀ ਕੁੜੀ ਨੂੰ। ਇੱਥੇ ਗੱਡੀ ਮੋੜਨ ਲੱਗੇ, ਬੈਕ ਕਰਨ ਲੱਗੇ ਨਾ, ਰੇਸ ਹੋ ਗਈ ਤੇਜ਼ ਤੇ ਇਹਨਾਂ ਕੋਲ ਸਾਂਭੀ ਨਹੀਂ ਗਈ, ਸਾਂਭੀ ਨਹੀਂ ਗਈ। ਜਦੋਂ ਆਪਣੇ ਸਾਹਿਬ ਦੀ ਗੱਡੀ 'ਚ ਲੱਗੀ, ਉੱਥੇ ਬੈਕ ਹੋ ਕੇ ਪਿੱਛੇ ਨੂੰ ਆ ਗਈ।
ਤੇ ਕਿੰਨੇ ਕੁ ਜਣੇ ਘਾਇਲ ਹੋਏ ਇਹਦੇ ਵਿੱਚ ਤੇ ਕਿੱਥੇ ਕਿੱਥੇ ਗੱਡੀ?
ਇੱਕ ਬੰਦਾ ਤਾਂ ਫੱਟੜ ਜਿਹਾ ਹੋ ਗਿਆ, ਸਰ 'ਤੇ ਸੱਟ ਲੱਗੀ। ਉਸਕੀ ਸਾਈਕਲ ਵੀ ਉਹ ਗੱਡੀ ਦੇ ਅੰਦਰ ਆ ਗਈ ਸੀ।
ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਆਹੀ ਇੱਥੇ ਕੋਠੀ ਸਾਹਿਬ ਦੀ ਕੋਠੀ ਗਾਰਡ।
ਕਿਹਨਾਂ ਦੇ?
ਕਾਲੀਆ ਸਾਹਿਬ ਦੇ।
ਤੇ ਤੁਹਾਡੇ ਵੀ ਇੱਥੇ ਕੋਈ ਵੱਜਣ ਲੱਗੀ ਸੀ ਗੱਡੀ, ਤੁਸੀਂ ਬਾਹਰ?
ਨਹੀਂ, ਆਏ ਤੇ ਇੱਥੇ ਸੀਗੇ, ਅਸੀਂ ਪਿੱਛੇ ਆ ਗਏ। ਅਸੀਂ ਆਪਣਾ ਬਚਾਓ ਪਹਿਲੇ ਕਰਦੇ।
ਤੇ ਜਿਹੜੇ ਸਿੱਖ ਰਹੇ ਸੀ ਬੱਚੇ, ਉਹਦੀ ਉਮਰ ਕਿੰਨੀ ਕੁ ਲੱਗ ਰਹੀ ਸੀ?
ਨਹੀਂ, ਹੈਂ? ਨਾ ਨਾ, ਜ਼ਿਆਦਾ ਸੀਗੇ।
ਅੰਡਰ ਏਜ ਲੱਗ ਰਹੀ ਸੀ ਬੱਚੀ?
ਹਾਂ, ਹੋ ਗਏ 20-22 ਸਾਲ ਦੇ ਤੇ ਵੱਧੇ ਰਹੇ ਨੇ। ਹਾਂ, ਪਿਓ ਨਾਲ ਹੀ ਸਿਖਾਉਂਦਾ ਸੀਗਾ।
Bureau report, On Point.